ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ AC ਪਾਈਪਾਂ ਦੇ ਫਿਟਿੰਗ ਕਰਨ ਔਰ ਆਪਣੀ ਬਿਲਡਿੰਗ ਦੇ ਵਿੱਚ ਕਿਹੜੀ ਪਾਈਪ ਔਰ ਕਿਹੜੀ AC ਨੂੰ ਕਿਹੜੀ ਪੈਂਦੀ ਆ, ਕਿਹੜੀ ਪਾਉਣੀ ਚਾਹੀਦੀ ਆ, ਅੱਜ ਤੁਹਾਨੂੰ ਦੱਸਦੇ ਆ। ਤੇ ਆਓ ਫਿਰ ਆਪਾਂ ਕਰੀਏ। ਟੋਟੋ ਲਾਈਨ ਉਹ VRB ਹੀ ਪਾਉਣੇ ਆ। ਇਹ ਬੈਸਟ ਕੁਆਲਿਟੀ ਆ ਔਰ ਬਹੁਤ ਵਧੀਆ ਪਾਈਪ ਆ, ਬਹੁਤ ਵਧੀਆ ਰਿਜ਼ਲਟ ਆ ਜਦੋਂ ਕਿਤੇ ਵੀ ਅੰਡਰਗਰਾਉਂਡ ਪਾਈਪ ਪਾਉਣੇ। ਤੇ ਆਜੋ ਫਿਰ ਤੇ ਆਓ ਫਿਰ ਆਪਾਂ ਕਰੀਏ ਕੰਮ ਸ਼ੁਰੂ। ਔਰ ਜਦੋਂ ਵੀ ਪਾਈਪ ਪਾਉਣੀ ਆ, ਇਸ ਨੂੰ ਅੱਗੋਂ ਪੰਚ ਕਰਨਾ ਬਹੁਤ ਜ਼ਰੂਰੀ ਆ। ਪੰਚ ਆਪਾਂ ਕਿਉਂ ਕਰਦੇ ਆ? ਤਾਂ ਕਿ ਜਿਵੇਂ ਬਾਈ ਤਰਾਈ ਕਰੀ ਜਾਂਦਾ ਤੇ ਇਹ ਪਾਣੀ ਨਾ ਇਹਦੇ ਵਿੱਚ ਪਵੇ, ਕੋਈ ਮਿੱਟੀ ਘੱਟਾ ਨਾ ਚਲਾ ਜਾਵੇ, ਤਾਂ ਇਸ ਨੂੰ ਪੰਚ ਕਰਨਾ ਬਹੁਤ ਹੀ ਜ਼ਰੂਰੀ ਆ। ਤੇ ਇਸ ਨੂੰ ਜਦੋਂ ਵੀ ਕੋਠੀ 'ਚ ਪਾਈਪ ਪਾਉਣੀ ਆ ਤਾਂ ਇਸ ਨੂੰ ਪੰਚ ਜ਼ਰੂਰ ਕਰੋ।